ਹੱਥ ਨਾ ਜਾਵੇ ਤਾਂ ਬੰਨ ਲਓ ਇਹਨੂੰ। ਚਲੋ ਤੁਰੋ ਤੁਰੋ।
ਤੂੰ ਅਗਲੇ ਪਾਸੇ
ਨਾਰੇ ਲਾਓ ਨਾਰੇ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ ਮੁਰਦਾਬਾਦ।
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 ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਭਗਵੰਤ ਮਾਨ ਹਾਏ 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 ਹਾਏ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਭਗਵੰਤ ਮਾਨ ਹਾਏ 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 ਹਾਏ। ਕਰੋ ਸਿਆਪਾ ਹਾਏ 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 ਹਾਏ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਕਰੋ ਸਿਆਪਾ ਹਾਏ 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 ਹਾਏ। ਕਰੋ ਸਿਆਪਾ ਹਾਏ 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 ਹਾਏ। ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਕਰੋ ਸਿਆਪਾ ਹਾਏ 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 ਹਾਏ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਕਰੋ ਸਿਆਪਾ ਹਾਏ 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 ਹਾਏ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ।
ਲੱਗ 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 ਰਹਿਣ ਦੇ ਉਹ ਲੱਗ ਗਈ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ। ਕਰੋ ਸਿਆਪਾ ਹਾਏ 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 ਹਾਏ। ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਕਰੋ ਸਿਆਪਾ ਹਾਏ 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 ਹਾਏ। ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਪੰਜਾਬ ਸਰਕਾਰ ਹਾਏ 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 ਹਾਏ। ਕਰੋ ਸਿਆਪਾ ਹਾਏ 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 ਹਾਏ। ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਰੋ ਸਿਆਪਾ ਹਾਏ ਹਾਏ।
ਕੈਮਰੇ ਨੂੰ ਉਤਾਰ ਦੇ, ਨੇੜੇ ਲੈ ਜਾ।
ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਹਾਂਜੀ, ਆਪਾਂ ਇਹ ਪੁੱਤਲਾ ਸਾੜਿਆ ਹੈ, ਕਿਹੜੇ ਵਿੱਗ 'ਚ ਜਾਂ ਕਿਹੜੇ ਮਸਲੇ ਦੇ ਵਿੱਚ ਹੈ ਜੀ, ਮਾੜਾ ਜਿਹਾ ਦੱਸੋਗੇ ਕੁਛ?
ਅੱਜ ਮੁੱਖ ਮੰਤਰੀ ਭਗਵੰਤ ਮਾਨ ਨੇ ਇੱਕ ਫੈਸਲਾ ਕੀਤਾ, ਅਨਾਉਂਸਮੈਂਟ ਕੀਤੀ ਹੈ ਕਿ ਕੋਈ ਵੀ ਜਥੇਬੰਦੀ ਪੰਜਾਬ ਦੇ ਵਿੱਚ ਧਰਨਾ ਮੁਜ਼ਾਹਰਾ ਨਹੀਂ ਕਰੂਗੀ। ਅਸਲ ਵਿੱਚ ਇਹਨਾਂ ਦੀ ਸਰਕਾਰ ਤੋਂ ਲੋਕ ਦੁਖੀ ਇੰਨੇ ਐ, ਇਹ ਆਪ ਡਰ ਚੁੱਕੇ ਐ ਕਿ ਜੇ ਸਾਡਾ ਮੁਜ਼ਾਹਰਾ ਹੁੰਦਾ ਹੈ ਤਾਂ ਸਾਡੀ ਜਿਹੜੀ ਹੈ ਸਰਕਾਰ ਜਿਹੜੀ ਆ ਕੇਂਦਰ ਸਰਕਾਰ ਕੀ ਸਾਰੀ ਦੁਨੀਆ ਦੇ ਵਿੱਚ ਕਿਰਕਰੀ ਹੋ ਰਹੀ ਹੈ। ਸੋ ਅੱਜ ਜਿਹੜਾ ਇਹਦਾ ਫੈਸਲਾ ਇਹਨੇ ਲਿਆ ਕਿ ਕਿਸੇ ਵੀ ਜਥੇਬੰਦੀ ਨੂੰ ਅਸੀਂ ਪੰਜਾਬ 'ਚ ਧਰਨਾ ਨਹੀਂ ਲਾਉਣ ਦੇਣਾ, ਤਾਂ ਅਸੀਂ ਇਸ ਰੋਸ ਵਜੋਂ ਅੱਜ ਪੰਜਾਬ ਦਾ ਬੇਰੁਜ਼ਗਾਰ ਕਿਸਾਨ, ਮਜ਼ਦੂਰ, ਮੁਲਾਜ਼ਮ, ਸਾਬਕਾ ਮੁਲਾਜ਼ਮ ਸਾਰੇ ਇੰਨੇ ਦੁਖੀ ਹੈ, ਜੇ ਕੀ ਉਹ ਆਪਦੀਆਂ ਹੱਕੀ ਮੰਗਾਂ ਲਈ ਲੜ ਨਹੀਂ ਸਕਦੇ? ਜੇ ਇਹ ਦੇਸ਼ ਭਗਤਾਂ ਦੀਆਂ ਫੋਟੋ, ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੀ ਫੋਟੋ, ਸ਼ਹੀਦ ਭਗਤ ਸਿੰਘ ਦੀ ਫੋਟੋ ਸਾਰੇ ਦਫ਼ਤਰਾਂ ਵਿੱਚ ਲਾ ਰਿਹਾ, ਤਾਂ ਉਹ ਵੀ ਇੱਕ ਕ੍ਰਾਂਤੀਕਾਰੀ ਬੰਦੇ ਹੈ। ਔਰ ਇਹ ਭੁੱਲ ਚੁੱਕਿਆ ਕਿ ਆਮ ਆਦਮੀ ਪਾਰਟੀ ਇੱਕ ਧਰਨਿਆਂ ਮੁਜ਼ਾਹਰਿਆਂ ਚੋਂ ਪੈਦਾ ਹੋਈ ਪਾਰਟੀ ਆ। ਸੋ ਇਸ ਲਈ ਅਸੀਂ ਉਹ ਬੈ ਕਰ ਲੈਣਾ,
ਇਹਨੂੰ ਬੈਕ ਕਰ ਲਾ ਦੋ ਮਿੰਟ ਯਾਰ, ਧਰਨਾ ਚੱਲੀ ਜਾਂਦਾ, ਤੈਨੂੰ ਐ ਨਹੀਂ ਪਤਾਗਾ।
ਤੂੰ ਇਹਨੂੰ ਬੈਕ ਕਰ, ਇਹਨੂੰ ਤੇ ਤੂੰ ਇੱਧਰ ਘੁਮਾਉਣਾ ਤਾਂ ਮੈਂ ਕਰਕੇ ਘੁਮਾਉਣਾ ਇਹਨੂੰ। ਮੈਂ ਕਰ ਕਿੰਨੀ ਜਗ੍ਹਾ ਪਿੱਛੇ ਜਗ੍ਹਾ ਨਹੀਂ ਪਈਗੀ?
ਅਸੀਂ ਇਹਦੀ ਸਖਤ ਸ਼ਬਦਾਂ 'ਚ ਨਿਖੇਧੀ ਕਰਦੇ ਹਾਂ, ਕਿਉਂਕਿ ਅੱਜ ਪੰਜਾਬ ਦਾ ਬੇਰੁਜ਼ਗਾਰ ਵੀ, ਪੰਜਾਬ ਦਾ ਕਿਸਾਨ, ਪੰਜਾਬ ਦਾ ਮਜ਼ਦੂਰ, ਹਰ ਵਰਗ ਆ ਜਿਹੜਾ ਪੰਜਾਬ ਸਰਕਾਰ ਦੀਆਂ ਜਿਹੜੀਆਂ ਜਿੰਨੀਆਂ ਵੀ ਗਤੀਵਿਧੀਆਂ ਉਹਨਾਂ ਤੋਂ ਦੁਖੀ ਹੈ।
ਨਹੀਂ ਤਾਂ ਤੂੰ ਆ ਜਗ੍ਹਾ ਪਈ ਹੈ ਚੰਗੀ ਭਲੀ।
ਇਸ ਲਈ ਤੁਸੀਂ ਕੱਲ ਵੇਖਿਆ ਹੋਣਾ ਕਿ ਕੱਲ ਸਟੇਜ ਦੇ ਉੱਤੇ ਇੱਕ ਇਹ ਜਿੱਥੇ ਭ੍ਰਿਸ਼ਟਾਚਾਰ ਦੀ ਗੱਲ ਕਰਦੇ ਆ, ਕਰਮਜੀਤ ਅਨਮੋਲ ਇੱਕ ਜਾਲੀ ਸਰਟੀਫਿਕੇਟ ਵਾਲਾ ਬੰਦਾ ਇਹਦੇ ਨਾਲ ਸਟੇਜ ਤੇ ਖੜਾ, ਇਹਦਾ ਦੋਸਤ ਆ। ਇਹੋ ਜਿਹੇ ਭ੍ਰਿਸ਼ਟਾਚਾਰੀਆਂ ਨੂੰ ਜੇ ਇਹ ਨਾਲ ਰੱਖਦੇ ਆ, ਤੇ ਜੇ ਲੋਕ ਆਪਦੀ ਆਵਾਜ਼ ਆਪਦੀਆਂ ਹੱਕੀ ਮੰਗਾਂ ਵਾਸਤੇ ਸੰਘਰਸ਼ ਕਰਦੇ ਆ, ਉਹਨਾਂ ਹੱਕੀ ਮੰਗਾਂ ਨੂੰ ਪ੍ਰਾਪਤ ਕਰਨ ਵਾਸਤੇ ਕਿਤੇ ਰੋਸ ਮੁਜ਼ਾਹਰਾ ਕਰਦੇ ਆ, ਇਹਨੇ ਫੈਸਲਾ ਕੀਤਾ ਕਿ ਅਸੀਂ ਪਰਚੇ ਦਰਜ ਕਰਾਂਗੇ। ਅਸੀਂ ਡਰਦੇ ਨਹੀਂ ਆ, ਕਿਉਂਕਿ ਜਿੰਨਾ ਚਿਰ ਸਾਡੀਆਂ ਹੱਕੀ ਮੰਗਾਂ, ਭਾਵੇਂ ਉਹ ਲੈਂਡ ਸੀਲਿੰਗ ਐਕਟ ਨੂੰ ਲਾਗੂ ਕਰਾਉਣਾ ਹੋਵੇ ਪੰਜਾਬ 'ਚ, ਪੰਚਾਇਤੀ ਜ਼ਮੀਨਾਂ ਆਮ ਗਰੀਬ ਲੋਕਾਂ ਵਿੱਚ ਉਹਨਾਂ ਦਾ ਅਧਿਕਾਰ ਦੇਣ ਦਾ ਹੋਵੇ ਹੱਕ, ਭਾਵੇਂ ਬੇਵਾਦ ਜ਼ਮੀਨਾਂ।